ਬੱਚੇ ਦੀ ਅੱਖ ਵੀ ਭਰੀ ਹੋਈ ਹੈ ਜਿੱਦਾਂ ਦੀ ਤਸਵੀਰਾਂ ਦੇਖ ਰਿਹਾ। ਮਾਂ ਕਹਿ ਰਹੀ ਕਿ ਬਾਹਰ ਭੇਜਣਾ, ਪੁੱਤ ਕਹਿੰਦਾ ਕਿ ਨਹੀਂ, ਮੇਰਾ ਮਨ ਪੰਜਾਬ 'ਚ ਹੀ ਲੱਗਦਾ ਹੈ।
ਇਹਨਾਂ ਨੂੰ ਇਹ ਦਿਖਾਉਣ ਲਈ ਹੈ ਕਿ ਮ- ਦੇਖੋ ਇਹ ਹਾਲ ਹੋ ਰਿਹਾ ਹੈ ਕਿ ਮ- ਮੋਦੀ ਸਰਕਾਰ ਕੀ ਕਰ ਰਹੀ ਹੈ। ਇਸੇ ਕਰਕੇ ਬੱਚਿਆਂ ਨੂੰ ਅਸੀਂ ਅਮ ਇੱਥੋਂ ਪੜ੍ਹਾ ਕੇ ਬਾਹਰ ਭੇਜ ਰਹੇ ਹਾਂ, ਕੋਈ ਨਹੀਂ ਰੱਖ ਰਹੇ ਇੱਥੇ। ਕਹਿੰਦੇ ਵੀ ਕੁਝ ਨਹੀਂ ਬਣਦਾ ਬੱਚਿਆਂ ਦਾ। ਜੇ ਕਿਸਾਨਾਂ ਨਾਲ ਇਹ ਹੋ ਰਿਹਾ, ਅ- ਇਹ ਪਨੀਰੀ ਨਾਲ ਕੀ ਹੋਏਗਾ? ਇਹ ਬੱਚੇ ਕੀ ਕਰਨਗੇ ਇੱਥੇ?
ਬਾਈ, ਰਹੋਗੇ ਇੱਥੇ ਕਿ ਚਲੇ ਜਾਣਾ ਤੁਸੀਂ ਵੀ ਬਾਹਰ?
ਰਹਾਂਗੇ ਵੀ, ਆਪਣਾ ਵਤਨ ਆਪਣਾ ਦੇਸ਼।
ਇੰਨਾ ਕੁਝ ਦੇਖ ਕੇ ਵੀ ਮਨ ਕਰਦਾ ਉਰੇ?
ਜੇ ਸ- ਠੀਕ ਹੋ ਗਈ ਫਿਰ ਤਾਂ ਚਲੀ ਜਾ, ਫਿਰ ਉਰੀ रहेंगे, ਜੇ ਨਹੀਂ ਠੀਕ ਹੋਈ ਫਿਰ ਬਾਹਰ ਚਲੀ ਜਾਵਾਂਗੇ।
ਬੱਚਿਆਂ ਦਾ ਭਵਿੱਖ ਤੁਹਾਨੂੰ ਕੀ ਲੱਗਦਾ ਕਿ ਇੱਥੇ ਮੁਲਕ ਦੇ ਵਿੱਚ ਸੇਫ ਹੈ ਕਿ ਨਹੀਂ?
ਨਹੀਂ, ਇੱਥੇ ਕੋਈ ਸੇਫ ਨਹੀਂ ਹੈਗਾ, ਤਾਂ ਹੀ ਤਾਂ ਬੱਚਿਆਂ ਨੂੰ ਸਾਰੇ ਮ, ਬੱਚਿਆਂ ਨੂੰ ਬਾਹਰ ਭੇਜ ਰਹੀ ਹੈ ਵੀ ਬੱਚੇ ਬਾਹਰ ਪੜ੍ਹਨ, ਬਾਹਰ ਸੁੱਖ ਸੁਖੀ ਰਹਿਣ।
ਸੋ ਪੰਜਾਬ ਦੀਆਂ ਮਾਵਾਂ ਦੇਖਣ ਆਈਆਂ ਕਿ ਸਾਡੇ ਬੱਚਿਆਂ ਨਾਲ ਕੀ ਬੀਤ ਰਹੀ ਹੈ। ਇਹ ਪੰਜਾਬ ਦਾ ਭਵਿੱਖ ਵੀ ਹੈ, ਕਿਉਂਕਿ ਪੰਜਾਬ ਦਾ ਭਵਿੱਖ ਲਗਾਤਾਰ ਬਾਹਰ ਜਾ ਰਿਹਾ ਹੈ। ਤੁਹਾਡੇ ਦੋ ਬੇਟੇ ਨੇ, ਇਹਨਾਂ ਨੂੰ ਕੀ ਦਿਖਾਉਣ ਲਿਆਏ ਹੋ?
ਇਹਨਾਂ ਨੂੰ ਇਹ ਦਿਖਾਉਣ ਲਈ ਹੈ ਕਿ ਮ- ਦੇਖੋ ਇਹ ਹਾਲ ਹੋ ਰਿਹਾ ਹੈ ਕਿ ਮ- ਮੋਦੀ ਸਰਕਾਰ ਕੀ ਕਰ ਰਹੀ ਹੈ। ਇਸੇ ਕਰਕੇ ਬੱਚਿਆਂ ਨੂੰ ਅਸੀਂ ਅਮ ਇੱਥੋਂ ਪੜ੍ਹਾ ਕੇ ਬਾਹਰ ਭੇਜ ਰਹੇ ਹਾਂ, ਕੋਈ ਨਹੀਂ ਰੱਖ ਰਹੇ ਇੱਥੇ।
ਹੂੰ
ਕਹਿੰਦੇ ਵੀ ਕੁਝ ਨਹੀਂ ਬਣਦਾ ਬੱਚਿਆਂ ਦਾ। ਜੇ ਕਿਸਾਨਾਂ ਨਾਲ ਇਹ ਹੋ ਰਿਹਾ, ਅ- ਇਹ ਪਨੀਰੀ ਨਾਲ ਕੀ ਹੋਏਗਾ?
ਹੂੰ ਹੂੰ, ਮਨ ਦੁਖੀ ਹੁੰਦਾ ਕਿਉਂਕਿ ਤੁਹਾਡੇ ਪਰਿਵਾਰ ਚੋਂ ਕਿਸਾਨੀ ਕਰਨੀ ਸੌਖੀ ਨਹੀਂ ਗੀ।
ਇਹ ਬੱਚੇ ਕੀ ਕਰਨਗੇ ਇੱਥੇ? ਹਾਂਜੀ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਹੈ। ਨਹੀਂ, ਕੋਈ ਸੌਖਾ ਨਹੀਂ ਹੈਗਾ। ਮ- ਪਹਿਲਾਂ ਵੀ ਬਹੁਤ ਕਿਸਾਨਾਂ ਨਾਲ ਧੱਕਾ ਹੋਇਆ, ਹੁਣ ਵੀ ਹੋ ਰਿਹਾ ਹੈ, ਹੁਣ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ।
ਹੂੰ ਹੂੰ ਸੋ ਇਹਨਾਂ ਬੱਚਿਆਂ ਦਾ ਭਵਿੱਖ ਤੁਹਾਨੂੰ ਕੀ ਲੱਗਦਾ ਕਿ ਇੱਥੇ ਮੁਲਕ ਦੇ ਵਿੱਚ ਸੇਫ ਹੈ ਕਿ ਨਹੀਂ?
ਨਹੀਂ, ਇੱਥੇ ਕੋਈ ਸੇਫ ਨਹੀਂ ਹੈਗਾ, ਤਾਂ ਹੀ ਤਾਂ ਬੱਚਿਆਂ ਨੂੰ ਮ- ਸਾਰੇ ਮ- ਬੱਚਿਆਂ ਨੂੰ ਬਾਹਰ ਭੇਜ ਰਹੀ ਹੈ ਵੀ ਬੱਚੇ ਬਾਹਰ ਪੜ੍ਹਨ, ਬਾਹਰ ਸੁੱਖ ਸੁਖੀ ਰਹਿਣ। ਇੱਥੇ ਕੋਈ ਉਹ ਨਹੀਂ ਗਾ।
ਜੇ ਇੱਥੇ ਹੱਕ ਮੰਗਣ ਆਏ ਤੇ ਜੋ ਕੁਝ ਹੋ ਰਿਹਾ ਹੈ, ਸ਼ਾਮੀ ਜਾ ਕੇ ਜਦੋਂ ਟੀਵੀ ਚਲਾਉਂਦੇ ਆ, ਉੱਥੇ ਸਾਨੂੰ ਹੀ ਅੱਤਵਾਦੀ ਜਾਂ ਹੋਰ ਚੀਜ਼ਾਂ ਕਹਿ, ਸਾਨੂੰ ਹੀ ਮਤਲਬ ਕਿਸਾਨਾਂ ਨੂੰ ਹੀ ਅ, ਗਲਤ ਦਿਖਾਇਆ ਜਾਂਦਾ ਹੈਗਾ, ਉਦੋਂ ਫਿਰ ਕੀ ਚੱਲਦਾ ਮਨ 'ਚ?
ਉਦੋਂ ਇਹੀ ਚੱਲਦਾ ਵੀ ਇਹ ਤਾਂ ਮ- ਅੱਤਵਾਦੀਆਂ ਲਈ ਕੰਮ ਹੈ, ਵੀ ਕੋਈ ਉਹ ਨਹੀਂ ਹੈ, ਚੰਗਾ ਕੰਮ ਨਹੀਂ ਚੱਲ ਰਿਹਾ ਹੈਗਾ।
ਵੀ ਸਰਕਾਰ ਅੱਤਵਾਦੀ ਬਣ ਰਹੀ ਹੈ।
ਹਾਂ, ਬਸ ਇਹਨਾਂ ਨੇ ਅੱਤਵਾਦੀ ਬਣਾਉਣਾ ਹੈ ਸਾਰਿਆਂ ਨੂੰ।
ਸੁਰ ਭੈਣ ਹੋਣੀ, ਇਹ ਇਹ ਪੰਜਾਬ ਦਾ ਭਵਿੱਖ ਹੈਗਾ। ਇਹ ਆਪਣੇ ਵੱਡੇ ਭਰਾਵਾਂ ਨੂੰ ਸ਼ਾਇਦ ਦੇਖਣ ਆਏ ਹੋਣਗੇ ਕਿ ਇੱਥੇ ਕੀ ਬਣ ਰਿਹਾ, ਹੱਕ ਦੇ ਲਈ ਅ, ਸਰਕਾਰ ਕੀ ਕਰਦੀ ਹੈ। ਬਾਈ, ਤ- ਰਹੋਗੇ ਇੱਥੇ ਕਿ ਚਲੇ ਜਾਣਾ ਤੁਸੀਂ ਵੀ ਬਾਹਰ?
ਰਹਾਂਗੇ।
ਇੰਨਾ ਕੁਝ ਦੇਖ ਕੇ ਵੀ ਮਨ ਕਰਦਾ ਉਰੇ?
ਜੇ ਸ- ਠੀਕ ਹੋ ਗਈ ਫਿਰ ਤਾਂ ਚਲੀ ਜਾ, ਫਿਰ ਉਰੀ रहेंगे, ਜੇ ਨਹੀਂ ਠੀਕ ਹੋਈ ਫਿਰ ਬਾਹਰ ਚਲੀ ਜਾਵਾਂਗੇ ਜੀ।
ਜੇ ਹਾਲਾਤ ਜਾਂ ਸਰਕਾਰ ਚੰਗੀ ਆ ਗਈ, ਫਿਰ ਮਨ ਕਰਦਾ ਕਿ ਮੁਲਕ 'ਚ ਹੀ ਰਹੀਏ, ਛੱਡੀਏ ਨਾ।
ਹਾਂਜੀ, ਆਪਣਾ ਵਤਨ ਆਪਣਾ ਦੇਸ਼।
ਆਪਣਾ ਵਤਨ ਆਪਣਾ ਹੀ ਹੁੰਦਾ। ਦੇਖੋ, ਬੱਚੇ ਦੀ ਅੱਖ ਵੀ ਭਰੀ ਹੋਈ ਹੈ ਜਿੱਦਾਂ ਦੀ ਤਸਵੀਰਾਂ ਦੇਖ ਰਿਹਾ ਹੈ। ਮਾਂ ਕਹਿ ਰਹੀ ਕਿ ਬਾਹਰ ਭੇਜਣਾ, ਪੁੱਤ ਕਹਿੰਦਾ ਕਿ ਨਹੀਂ, ਮੇਰਾ ਮਨ ਪੰਜਾਬ 'ਚ ਹੀ ਲੱਗਦਾ ਹੈ। ਤੇ ਹਾਲਾਤ ਜਿੱਦਾਂ ਦੇ ਬਣ ਜਾਣਗੇ ਤਾਂ ਕੀ ਕਰੂਗਾ ਪੰਜਾਬ ਦਾ ਭਵਿੱਖ? ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ। ਸੋ ਪੰਜਾਬ ਦੀਆਂ ਮਾਵਾਂ ਦੇਖਣ ਆਈਆਂ ਕਿ ਸਾਡੇ ਬੱਚਿਆਂ ਨਾਲ ਕੀ ਬੀਤ ਰਹੀ ਹੈ। ਇਹ ਪੰਜਾਬ ਦਾ ਭਵਿੱਖ ਵੀ ਹੈ, ਕਿਉਂਕਿ ਪੰਜਾਬ ਦਾ ਭਵਿੱਖ ਲਗਾਤਾਰ ਬਾਹਰ ਜਾ ਰਿਹਾ ਹੈ। ਤੁਹਾਡੇ ਦੋ ਬੇਟੇ ਨੇ, ਇਹਨਾਂ ਨੂੰ ਕੀ ਦਿਖਾਉਣ ਲਿਆਏ ਹੋ?
ਇਹਨਾਂ ਨੂੰ ਇਹ ਦਿਖਾਉਣ ਲਈ ਹੈ ਕਿ ਮ- ਦੇਖੋ ਇਹ ਹਾਲ ਹੋ ਰਿਹਾ ਹੈ ਕਿ ਮ- ਮੋਦੀ ਸਰਕਾਰ ਕੀ ਕਰ ਰਹੀ ਹੈ। ਇਸੇ ਕਰਕੇ ਬੱਚਿਆਂ ਨੂੰ ਅਸੀਂ ਅਮ ਇੱਥੋਂ ਪੜ੍ਹਾ ਕੇ ਬਾਹਰ ਭੇਜ ਰਹੇ ਹਾਂ, ਕੋਈ ਨਹੀਂ ਰੱਖ ਰਹੇ ਇੱਥੇ। ਕਹਿੰਦੇ ਵੀ ਕੁਝ ਨਹੀਂ ਬਣਦਾ ਬੱਚਿਆਂ ਦਾ। ਜੇ ਕਿਸਾਨਾਂ ਨਾਲ ਇਹ ਹੋ ਰਿਹਾ, ਅ- ਇਹ ਪਨੀਰੀ ਨਾਲ ਕੀ ਹੋਏਗਾ? ਇਹ ਬੱਚੇ ਕੀ ਕਰਨਗੇ ਇੱਥੇ?
ਮਨ ਦੁਖੀ ਹੁੰਦਾ ਕਿਉਂਕਿ ਤੁਹਾਡੇ ਪਰਿਵਾਰ ਚੋਂ ਕਿਸਾਨੀ ਕਰਨੀ ਸੌਖੀ ਨਹੀਂ ਗੀ।
ਹਾਂਜੀ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਹੈ। ਨਹੀਂ, ਕੋਈ ਸੌਖਾ ਨਹੀਂ ਹੈਗਾ। ਮ- ਪਹਿਲਾਂ ਵੀ ਬਹੁਤ ਕਿਸਾਨਾਂ ਨਾਲ ਧੱਕਾ ਹੋਇਆ, ਹੁਣ ਵੀ ਹੋ ਰਿਹਾ ਹੈ, ਹੁਣ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ।
ਹੂੰ ਹੂੰ ਸੋ ਇਹਨਾਂ ਬੱਚਿਆਂ ਦਾ ਭਵਿੱਖ ਤੁਹਾਨੂੰ ਕੀ ਲੱਗਦਾ ਕਿ ਇੱਥੇ ਮੁਲਕ ਦੇ ਵਿੱਚ ਸੇਫ ਹੈ ਕਿ ਨਹੀਂ?
ਨਹੀਂ, ਇੱਥੇ ਕੋਈ ਸੇਫ ਨਹੀਂ ਹੈਗਾ, ਤਾਂ ਹੀ ਤਾਂ ਬੱਚਿਆਂ ਨੂੰ ਮ- ਸਾਰੇ ਮ- ਬੱਚਿਆਂ ਨੂੰ ਬਾਹਰ ਭੇਜ ਰਹੀ ਹੈ ਵੀ ਬੱਚੇ ਬਾਹਰ ਪੜ੍ਹਨ, ਬਾਹਰ ਸੁੱਖ ਮ- ਸੁਖੀ ਰਹਿਣ, ਇੱਥੇ ਕੋਈ ਉਹ ਨਹੀਂ।
ਜੇ ਇੱਥੇ ਹੱਕ ਮੰਗਣ ਆਏ ਤੇ ਜੋ ਕੁਝ ਹੋ ਰਿਹਾ ਹੈ, ਸ਼ਾਮੀ ਜਾ ਕੇ ਜਦੋਂ ਟੀਵੀ ਚਲਾਉਂਦੇ ਆ, ਉੱਥੇ ਸਾਨੂੰ ਹੀ ਅੱਤਵਾਦੀਆਂ ਹੋਰ ਚੀਜ਼ਾਂ ਕਹਿ, ਸਾਨੂੰ ਹੀ ਮਤਲਬ ਕਿਸਾਨਾਂ ਨੂੰ ਹੀ ਅ, ਗਲਤ ਦਿਖਾਇਆ ਜਾਂਦਾ ਹੈਗਾ, ਉਦੋਂ ਫਿਰ ਕੀ ਚੱਲਦਾ ਮਨ 'ਚ?
ਉਦੋਂ ਇਹੀ ਚੱਲਦਾ ਵੀ ਇਹ ਤਾਂ ਮ- ਅੱਤਵਾਦੀਆਂ ਲਈ ਕੰਮ ਹੈ, ਵੀ ਕੋਈ ਉਹ ਨਹੀਂ ਹੈ, ਚੰਗਾ ਕੰਮ ਨਹੀਂ ਚੱਲ ਰਿਹਾ ਹੈਗਾ।
ਵੀ ਸਰਕਾਰ ਅੱਤਵਾਦੀ ਬਣ ਰਹੀ ਹੈ।
ਹਾਂ, ਬਸ ਇਹਨਾਂ ਨੇ ਅੱਤਵਾਦੀ ਬਣਾਉਣਾ ਹੈ ਸਾਰਿਆਂ ਨੂੰ।
ਸੁਰ ਭੈਣ ਹੋਣੀ, ਇਹ ਇਹ ਪੰਜਾਬ ਦਾ ਭਵਿੱਖ ਹੈਗਾ। ਇਹ ਆਪਣੇ ਵੱਡੇ ਭਰਾਵਾਂ ਨੂੰ ਸ਼ਾਇਦ ਦੇਖਣ ਆਏ ਹੋਣਗੇ ਕਿ ਇੱਥੇ ਕੀ ਬਣ ਰਿਹਾ, ਹੱਕ ਦੇ ਲਈ ਅ, ਸਰਕਾਰ ਕੀ ਕਰਦੀ ਹੈ। ਬਾਈ, ਤ- ਰਹੋਗੇ ਇੱਥੇ ਕਿ ਚਲੇ ਜਾਣਾ ਤੁਸੀਂ ਵੀ ਬਾਹਰ?
ਰਹਾਂਗੇ।
ਇੰਨਾ ਕੁਝ ਦੇਖ ਕੇ ਵੀ ਮਨ ਕਰਦਾ ਉਰੇ?
ਜੇ ਸ- ਠੀਕ ਹੋ ਗਈ ਫਿਰ ਤਾਂ ਚਲੀ ਜਾ, ਫਿਰ ਉਰੀ रहेंगे, ਜੇ ਨਹੀਂ ਠੀਕ ਹੋਈ ਫਿਰ ਬਾਹਰ ਚਲੀ ਜਾਵਾਂਗੇ ਜੀ।
ਜੇ ਹਾਲਾਤ ਜਾਂ ਸਰਕਾਰ ਚੰਗੀ ਆ ਗਈ, ਫਿਰ ਮਨ ਕਰਦਾ ਕਿ ਮੁਲਕ 'ਚ ਹੀ ਰਹੀਏ, ਛੱਡੀਏ ਨਾ।
ਹਾਂਜੀ, ਆਪਣਾ ਵਤਨ ਆਪਣਾ ਦੇਸ਼।
ਆਪਣਾ ਵਤਨ ਆਪਣਾ ਹੀ ਹੁੰਦਾ। ਦੇਖੋ, ਬੱਚੇ ਦੀ ਅੱਖ ਵੀ ਭਰੀ ਹੋਈ ਹੈ ਜਿੱਦਾਂ ਦੀ ਤਸਵੀਰਾਂ ਦੇਖ ਰਿਹਾ ਹੈ। ਮਾਂ ਕਹਿ ਰਹੀ ਕਿ ਬਾਹਰ ਭੇਜਣਾ, ਪੁੱਤ ਕਹਿੰਦਾ ਕਿ ਨਹੀਂ, ਮੇਰਾ ਮਨ ਪੰਜਾਬ 'ਚ ਹੀ ਲੱਗਦਾ ਹੈ। ਤੇ ਹਾਲਾਤ ਜਿੱਦਾਂ ਦੇ ਬਣ ਜਾਣਗੇ ਤਾਂ ਕੀ ਕਰੂਗਾ ਪੰਜਾਬ ਦਾ ਭਵਿੱਖ? ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।